ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਜਨਰਲ ਸਕੱਤਰ ਪੰਜਾਬ, ਉਹਨਾਂ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਹੈ ਕਿ ਉਹ ਆ ਕੇ ਸੰਗਤ ਦੇ ਦਰਸ਼ਨ ਕਰਨ। ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਜਨਰਲ ਸਕੱਤਰ ਪੰਜਾਬ।
ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਹੋਲੇ ਮਹੱਲੇ ਦੇ ਇਤਿਹਾਸਕ ਅਤੇ ਪਵਿੱਤਰ ਤਿਉਹਾਰ ਤੇ ਇਕੱਤਰ ਹੋਏ ਸਮੂਹ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਬਹੁਤ ਹੀ ਭਾਵਪੂਰਤ, ਮੀਨਿੰਗਫੁਲ ਸਾਰੇ ਹੀ ਬੁਲਾਰਿਆਂ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ। ਮੈਂ ਕੇਵਲ ਦੋ ਨੁਕਤਿਆਂ ਦੇ ਉੱਤੇ ਆਪ ਜੀ ਨਾਲ ਵਿਚਾਰ ਸਾਂਝੇ ਕਰਨਾ ਹੈ, ਕਿਉਂਕਿ ਮੈਨੂੰ ਗੁਰਬਾਣੀ ਦੀ ਉਸ ਤੁਕ ਦੇ ਨਾਲ ਹਮੇਸ਼ਾ ਅਗਵਾਈ ਰਹੀ ਹੈ ਜਿਹੜੀ ਸਾਨੂੰ ਕਹਿੰਦੀ ਹੈ, ਵਕਤ ਵਿਚਾਰੇ ਸੋ ਬੰਦਾ ਹੋਏ। ਗੁਰਬਾਣੀ ਉਸ ਸ਼ਖਸ ਨੂੰ ਬੰਦਾ ਮੰਨਦੀ ਹੈ ਜਿਹੜਾ ਵਕਤ ਦੀ ਵਿਚਾਰ ਕਰੇ। ਇਹਦਾ ਇੱਕ ਹਿੱਸਾ ਮੰਡ ਸਾਹਿਬ ਨੇ ਪਹਿਲਾਂ ਦੱਸਤਾ ਹੈ ਕਿ ਅੱਜ ਵਕਤ ਦੇ ਉੱਤੇ ਵਿਚਾਰ ਕੀ ਕਰਨਾ ਹੈ। ਸਾਡੇ ਯੋਧਿਆਂ ਨੇ ਅਠਾਰਵੀਂ ਸਦੀ ਦੇ ਵਿੱਚ ਕੀ ਕੀਤਾ, ਇਹ ਸਾਡਾ ਇਤਿਹਾਸ ਹੈ, ਪਰ ਕੇਵਲ ਉਹਨਾਂ ਦੀ ਗੱਲ ਕਰਕੇ ਚਲੇ ਜਾਣਾ ਇਹ ਸਾਡਾ ਇਤਿਹਾਸ ਨਹੀਂ ਹੈ। ਪਰ ਨੱਬੇ ਪਰਸੈਂਟ ਜਿੰਨੀਆਂ ਵੀ ਸਟੇਜਾਂ ਲੱਗਦੀਆਂ ਨੇ, ਸਮੇਤ ਸਾਡੀ ਸਟੇਜ, ਕਈ ਵਾਰ ਮੈਂ ਦੇਖਿਆ ਪੁਰਾਣੀਆਂ ਗੱਲਾਂ ਕਰਕੇ ਚਲੇ ਜਾਂਦੇ ਨੇ, ਅੱਜ ਵਕਤ ਦੀ ਵਿਚਾਰ ਕੀ ਹੈ ਉਹਦੇ ਬਾਰੇ ਗੱਲ ਨਹੀਂ ਕੀਤੀ ਜਾਂਦੀ। ਮੇਰੇ ਸਾਹਮਣੇ ਦੋ ਨੁਕਤੇ ਨੇ ਅੱਜ ਜਿਹਦੇ ਬਾਰੇ ਮੈਂ ਆਪਣੀ ਦੋ ਦੋ ਮਿੰਟ ਦੀ ਸਪੀਚ ਕਰਨੀ ਹੈ। ਇੱਕ ਹੈ ਸਿੱਖਾਂ ਦਾ ਮੌਜੂਦਾ ਹਾਲਾਤ ਜੋ ਸਿੱਖ ਕੌਮ ਦੇ ਵਿੱਚ ਚੱਲ ਰਹੇ ਨੇ, ਤੇ ਦੂਸਰਾ ਅੱਡ ਅੱਡ ਜਥੇਬੰਦੀਆਂ, ਬੇਸ਼ੱਕ ਉਹ ਸਮਾਜਿਕ, ਆਰਥਿਕ, ਧਾਰਮਿਕ ਹੋਣ, ਬੇਸ਼ੱਕ ਪੋਲੀਟੀਕਲ ਹੋਣ, ਉਹਨਾਂ ਦਾ ਅੱਜ ਦਾ ਸਰੂਪ ਤੇ ਸਾਡਾ ਉਹਨਾਂ ਨਾਲ ਸੰਬੰਧ, ਇਹਦੇ ਉੱਤੇ ਮੈਂ ਦੋ ਮਿੰਟ ਗੱਲ ਜ਼ਰੂਰ ਕਰਨੀ ਹੈ, ਜਿਹਦੇ ਵਿੱਚ ਵਾਰਸ ਪੰਜਾਬ ਦੇ ਵੀ ਆਉਣਗੇ।
ਅਕਾਲ ਤਖਤ ਸਾਹਿਬ ਇੱਕ ਹੈ, ਇਹ ਗੱਲ ਮੈਂ ਕਹਿਣਾ ਚਾਹੁੰਦਾ, ਤੁਸੀਂ ਸਾਰੇ ਜਾਣਦੇ ਹੋ। ਪਾਰਲੀਮੈਂਟ ਦੇ ਵਿੱਚ ਕੌਮ ਨੇ ਦੋ ਸਾਲ ਪਹਿਲਾਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਵੀ ਚੁਣ ਕੇ ਭੇਜਿਆ। ਟੋਟਲ ਏਜੰਸੀ ਇੰਡੀਆ ਦੀ ਇੱਕ ਇੱਕ ਲਫ਼ਜ਼ ਸੁਣਦੀ ਸੀ, ਸਤਾਰਾਂ ਸਤਾਰਾਂ ਘੰਟੇ ਸਿਮਰਨਜੀਤ ਸਿੰਘ ਮਾਨ ਆ ਬੈਠੇ ਨੇ, ਪਾਰਲੀਮੈਂਟ ਦੇ ਵਿੱਚ ਬੈਠ ਕੇ ਵੇਟ ਕਰਦੇ ਰਹੇ ਕਿ ਚਾਹੇ ਮੈਨੂੰ ਦੋ ਮਿੰਟ ਮਿਲਣ, ਚਾਹੇ ਪੰਜ ਮਿੰਟ ਮਿਲਣ, ਉਹਦੇ ਚ ਸਪੀਕਰ ਬਾਰ-ਬਾਰ ਟੋਕੇ, ਪਰ ਮੈਂ ਆਪਣੀ ਕੌਮ ਦੀ ਗੱਲ ਕਰਕੇ ਜਾਊਂਗਾ ਸਰਬਜੀਤ ਸਿੰਘ। ਔਰ ਉਹ ਗੱਲ ਕੀ ਕੀਤੀ, ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ। ਉਹ ਗੱਲ ਕੀ ਕੀਤੀ ਮਾਨ ਸਾਹਿਬ ਨੇ ਕਿ ਹਿੰਦੁਸਤਾਨ ਦੀਆਂ ਏਜੰਸੀਆਂ, ਉਹਦਾ ਮੁਖੀ ਅਜੀਤ ਡੋਵਾਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜੈ ਸ਼ੰਕਰ ਵਿਦੇਸ਼ ਮੰਤਰੀ, ਰਾਜ ਰਾਜਨਾਥ ਗ੍ਰਹਿ ਮੰਤਰੀ ਤੇ ਡਿਫੈਂਸ ਮਿਨਿਸਟਰ, ਇਹਨਾਂ ਸਾਰਿਆਂ ਦੀਆਂ ਜੁੰਡਲੀਆਂ ਨੇ ਇਕੱਠੇ ਹੋ ਕੇ ਸਾਡੇ ਮੁੰਡੇ ਵਿਦੇਸ਼ਾਂ ਵਿੱਚ ਕਤਲ ਕਰਵਾਏ ਨੇ। ਇਹ ਕਿਹਨੇ ਬੋਲਿਆ? ਘੁੰਗਣੀਆਂ ਪਾਉਣ ਵਾਲੇ ਨੇ ਨਹੀਂ ਬੋਲਿਆ, ਜਿਹੜਾ ਬੇਬਾਕ ਹੋ ਕੇ ਬੋਲਦਾ ਆ ਰਿਹਾ ਚਾਲੀ ਸਾਲ ਤੋਂ। ਉਹਨੇ ਉੱਥੇ ਪਾਰਲੀਮੈਂਟ 'ਚ, ਮੈਂ ਨੌਜਵਾਨ ਬੱਚਿਆਂ ਨੂੰ ਹਮੇਸ਼ਾ ਕਹਿੰਦਾ ਤੇ ਅੱਜ ਵੀ ਕਹਿੰਦਾ ਕਿ ਪਾਰਲੀਮੈਂਟ ਦੀ ਸਪੀਚ YouTube ਚੋਂ ਕੱਢ ਕੇ ਸੁਣੋ, ਨੜਿਨਵੇਂ ਵਾਲੀ ਵੀ ਤੇ ਵੀਹ ਸੌ ਬਾਈ ਵਾਲੀ ਵੀ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕੌਮਾਂ ਦੇ ਨੁਮਾਇੰਦੇ ਕੌਣ ਹੁੰਦੇ ਨੇ ਤੇ ਸਧਾਰਨ ਰੂਪ ਵਿੱਚ ਜਿੱਤ ਕੇ ਜਾਣਾ, ਆ ਜਾਣਾ, ਚਲੇ ਜਾਣਾ ਕੀ ਹੁੰਦਾ। ਰਹੀ ਗੱਲ ਵਾਰਸ ਪੰਜਾਬ ਵਾਲਿਆਂ ਦੀ, ਇਸ ਲਈ ਹਜੇ ਕੋਈ ਨਿਰਣਾਇਕ ਗੱਲ ਉਹਦੇ ਬਾਰੇ ਨਹੀਂ ਕਹਿੰਦੇ, ਪਰ ਉਹਦੇ ਪਿਤਾ ਜੀ ਤੇ ਉਹਨਾਂ ਦੇ ਸਾਥੀ ਸਰਬਜੀਤ ਹੋਣੀ ਜਿਹੜਾ ਭੁਲੇਖਾ ਸਿੱਖਾਂ ਵਿੱਚ ਪਾ ਰਹੇ ਨੇ, ਉਹਦਾ ਮੈਂ ਅੱਜ ਗੱਲ ਕਰਨਾ ਚਾਹੁੰਦਾ। ਮੇਰੀ ਗੱਲ ਦੀ ਕਰਨ ਦੇ ਤਰੀਕੇ ਤੋਂ ਲੱਗਦਾ ਹੈ ਕਿ ਮੈਂ ਉਹਨਾਂ ਦਾ ਵਿਰੋਧੀ ਹਾਂ। ਬਿਲਕੁਲ ਸਹੀ ਸੋਚਿਆ ਤੁਸੀਂ, ਮੈਂ ਉਹਨਾਂ ਦਾ ਵਿਰੋਧੀ ਹਾਂ। ਹੁਣ ਅਸੀਂ ਵਿਰੋਧੀ ਕਿਹਨਾਂ ਦੇ ਹਾਂ, ਇਹ ਤਾਂ ਸਾਨੂੰ ਸਪਸ਼ਟ ਕਰ ਲੈਣ ਦਿਓ। ਅਸੀਂ ਵਿਰੋਧੀ ਹਾਂ ਜਿਹੜੇ ਸਿੱਖਾਂ ਨੂੰ ਖਾਲਿਸਤਾਨ ਦੇ ਨਾਂ ਤੇ ਵਰਗਲਾ ਕੇ ਖਾਲਿਸਤਾਨ ਤੋਂ ਪਿੱਛੇ ਹਟਣਗੇ, ਅਸੀਂ ਉਹਨਾਂ ਦੇ ਵਿਰੋਧੀ ਹਾਂ। ਬਾਕੀ ਰਹੀ ਬਾਦਲਾਂ ਦੀ, ਧੁੰਮਿਆਂ ਦੀ, ਕਾਂਗਰਸ ਦੀ, ਇਹਨਾਂ ਦੀ, ਇਹ ਤਾਂ ਪਹਿਲੇ ਹੀ ਲਾਈਨ ਤੋਂ ਪਰਲੇ ਪਾਸੇ ਖੜੇ ਨੇ, ਇਹਨਾਂ ਨਾਲ ਸਾਡਾ ਵਿਰੋਧ ਤਾਂ ਹੈ ਹੀ ਹੈ, ਪਰ ਇਹਨਾਂ ਵਰਗਿਆਂ ਨਾਲ, ਵਾਰਸ ਪੰਜਾਬ ਵਾਲਿਆਂ ਨਾਲ ਸਾਡਾ ਵਿਰੋਧ ਦਾ ਕਾਰਨ ਜਾਂ ਤਾਂ ਇਹ ਬਾਦਲਾਂ ਵਾਲੇ ਲਾਈਨ ਤੋਂ ਪਰਲੇ ਵਾਲਿਆਂ ਨਾਲ ਰਲ ਜਾਣ, ਸਾਡਾ ਕੋਈ ਵਿਰੋਧ ਨਹੀਂ। ਅਮ੍ਰਿਤਪਾਲ ਸਿੰਘ, ਜੇ ਤੇਰੇ ਕੋਲ ਇਹ ਗੱਲ ਪਹੁੰਚਦੀ ਹੈ ਤਾਂ ਇਸ ਤੇ ਵਿਚਾਰ ਕਰੀਂ ਆਪਣੇ ਸਾਥੀਆਂ ਨਾਲ ਬੈਠ ਕੇ ਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਜਨਰਲ ਸੈਕਟਰੀ ਕਹਿ ਰਿਹਾ ਹੈ ਕਿ ਸਾਡਾ ਤੇਰੇ ਨਾਲ, ਤੇਰੇ ਨਾਮ ਤੇ ਚੱਲ ਰਹੀ ਪਾਰਟੀ ਨਾਲ ਇਸ ਲਈ ਵਿਰੋਧ ਹੈ ਕਿ ਤੁਸੀਂ ਦੀਪ ਸਿੱਧੂ ਦੇ ਨਾਂ ਤੇ ਬਣਾ ਕੇ ਦੀਪ ਸਿੱਧੂ ਵੱਲੋਂ ਸਮਝਾਏ ਅਕੀਦੇ ਤੋਂ ਪਿੱਛੇ ਹਟ ਰਹੇ ਹੋ। ਜੇ ਤੁਸੀਂ ਪਿੱਛੇ ਨਹੀਂ ਹਟੋਗੇ, ਅੱਜ ਆ ਜਾਓ, ਸਾਨੂੰ ਕੀ ਹੈ, ਸਾਡੇ ਗਲ ਲੱਗੋ, ਅਸੀਂ ਤੁਹਾਡਾ ਪਿਆਰ ਤੇ ਸਤਿਕਾਰ ਕਰਾਂਗੇ, ਪਰ ਮਤ ਜਾਣਿਓ ਕਿ ਖਾਲਿਸਤਾਨ ਦੇ ਨਾਂ ਤੇ ਕੌਮ ਨੂੰ ਵਰਗਲਾ ਕੇ ਜੇ ਅਸੀਂ ਵੀ ਪਿੱਛੇ ਹਟਾਂਗੇ, ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਿਆਦਾ ਛਿੱਤਰ ਸਾਡੇ ਪੈਣੇ ਚਾਹੀਦੇ।
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਜ਼ਿਆਦਾ ਛਿੱਤਰ ਸਾਡੇ ਤਾਂ ਪੈਣੇ ਚਾਹੀਦੇ ਨੇ। ਅਸੀਂ ਚਾਲੀ ਸਾਲ ਤੋਂ ਇੱਥੇ ਅੜੇ ਹੋਏ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਬੈਠ ਕੇ ਸ਼ਹੀਦ ਹੋਣ ਤੋਂ ਕੁਝ ਘੰਟੇ ਪਹਿਲਾਂ ਸਾਨੂੰ ਇੱਕ ਹੁਕਮ ਕਰਕੇ ਗਿਆ, ਜੇ ਦਰਬਾਰ ਸਾਹਿਬ ਦੇ ਵਿੱਚ ਹਿੰਦੁਸਤਾਨੀ ਫੌਜ ਐਂਟਰ ਕਰੂਗੀ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ।
ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਉਹ ਨੀਂਹ ਰੱਖ ਕੇ ਆਪਣਾ ਪੁਗਾ ਕੇ ਅਨੰਦਪੁਰ ਸਾਹਿਬ ਦੇ ਬੱਚਿਓ, ਇੱਥੋਂ ਦੇ ਬਹੁਤ ਸੁਨੇਹੇ ਨੇ, ਅੱਜ ਸਾਰੇ ਨਹੀਂ ਕੀਤੇ ਜਾ ਸਕਦੇ, ਪਰ ਇੱਕ ਗੱਲ ਇੱਥੋਂ ਦੀ ਜ਼ਰੂਰ ਹੈ ਜੋ ਅੱਜ ਮੈਂ ਕੀਤੀ ਹੈ ਕਿ ਜੋ ਕਰਨਾ ਉਹ ਸਪਸ਼ਟ ਹੋ ਕੇ ਕਰੋ, ਨਾ ਮੂੰਹ 'ਚ ਘੁੰਗਣੀਆਂ ਪਾ ਕੇ ਕਰੋ ਤੇ ਨਾ ਲੋਕਾਂ ਨੂੰ ਝੂਠ ਬੋਲ ਕੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।